ਮਾਡਲ ਇਹ ਇਕਾਨਵੇਂ ਆ ਗਿਆ ਤੇ ਰੇਟ ਕਿੰਨਾ ਆ ਗਿਆ ਨਸੱਤਰ?
ਮਾਡਲ ਇਕਾਨਵੇਂ ਜੀ। ਰੇਟ ਜੀ ਉਹ ਤਾਂ ਇੱਕ ਦਸ ਮੁੱਲ ਕਰਦੇ ਆ, ਪਰ ਦੇਣ ਲੈਣ ਦਾ ਪਚਾਨਵੇਂ ਹਜ਼ਾਰ ਰੁਪਿਆ ਜੀ, ਖਿੱਚ ਕੇ ਜੀ।
ਹਾਂ, ਪੂਰਾ ਖਿੱਚ ਕੇ
ਟਰੈਕਟਰ ਇੰਜਣ ਦਾ ਇੰਨਾ ਚੰਗਾ ਵੀ ਅਗਲਾ ਬਾਹ ਕੇ ਪੇਮੈਂਟ ਕਰ ਜੇ ਸਾਨੂੰ।
ਬਾਹਰ। ਇਹ ਵੀ ਚੰਗਾ ਬਾਈ, ਅੰਦਰ ਪੰਪ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਰਾ। ਰੰਗ ਪੇਂਟ ਦਾ ਬਾਈ ਕਿਵੇਂ ਆ?
ਸਾਰਾ ਟਰੈਕਟਰ ਇਹਨਾਂ ਵਾਲਾ ਜੀ, ਪੰਜਾਬ ਨੰਬਰ ਆ ਇਹ, ਟਾਇਰ ਚੌਂਕੜਾ ਨਵਾਂਗਾ।
ਚੌਕੜਾ ਟਾਇਰ ਰੁਪਈਆ ਨੇ।
ਹਾਂ, ਇੰਜਣ ਗੇਅਰ ਦਾ ਰੁਪਈਏ ਦਾ ਰੁਪਈਆ ਗਾ ਜੀ, ਜਮਾ ਜੀ, ਚੈੱਕ ਕਰਕੇ ਲੈ ਕੇ ਜਾਵੇ ਬੰਦਾ।
ਇੰਜਨ ਗੇਅਰ ਦਾ ਚੈੱਕ ਕਰ ਬਾਈ, ਜਿਵੇਂ ਇਹ ਚਮਕੀ ਜੇ ਜਾਂਦਾ ਰੰਗ ਪੇਂਟ ਦਾ।
ਰੰਗ ਪੇਂਟ ਜੀ ਮਾੜਾ ਮੋਟਾ ਕੋਈ ਨਾਮ ਬੰਤਰ ਹੋਇਆ ਪੁਰਾਣਾ ਕੋਈ ਸਾਲ ਛੇ ਮਹੀਨਿਆਂ ਦਾ, ਪਰ ਉਹ ਕੋਈ ਗਾਹਕ ਨਹੀਂ ਕਰਾਇਆ ਹੋਇਆ ਪਹਿਲਾਂ ਦਾ।
ਹਾਂ,
ਪੰਜਾਬ ਨੰਬਰ ਆ ਜੀ।
ਠੀਕ ਹੈ ਜੀ,
ਮੰਗਲੇ ਟਾਇਰ ਜੇਕੇ ਦੇ ਨੱਬੇ ਪੈਸੇ ਆ, ਮੂਹਰਲੇ ਸੱਤਰ ਪੈਸੇ ਆ।
ਠੀਕ ਹੈ ਜੀ।
ਇੰਜਣ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂਜੀ, ਇੰਜਨ ਦੇ ਫੁੱਲ ਜ਼ਿੰਮੇਵਾਰੀ।
ਉੱਨੀ
ਸੌ ਪਚਵੰਜਾ ਇਹਦੇ ਬਾਰੇ ਦੱਸੀ ਕਿਰਾ।
ਇਹ ਬਾਈ ਜੀ ਉੱਨੀ ਸੌ ਅਠਾਨਵੇਂ ਮਾਡਲ ਆ, ਸਾਰਾ ਟਰੈਕਟਰ ਇਹਦੇ ਨਾਲ, ਕਿਤੇ ਵੀ ਇੱਕ ਟਰੈਕਟਰ ਦੇ ਕਲਮ ਲੱਗੀ ਹੋਈ ਤਾਂ ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂਜੀ, ਠੀਕ ਹੈ। ਉਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਛੋਟੇ ਕਿਸਾਨ ਲਈ, ਇਹਦੇ ਬਾਰੇ ਦੱਸੀ ਬਾਈ ਨਸੱਤਰ।
ਇਹ ਬਾਈ ਜੀ ਦੋ ਹਜ਼ਾਰ ਅੱਠ ਮਾਡਲ ਆ, ਟਾਇਰ ਚੌਂਕੜਾ ਗੁੱਡੀਅਰ ਦੇ ਨਵੇਂ ਨੇ, ਪਹਿਲੇ ਘਰ ਦਾ ਨਵਾਂ ਕਢਾਇਆ ਹੋਇਆ ਟਰੈਕਟਰ, ਸਾਰੇ ਏਡੀ ਪ੍ਰੂਫ ਨਾਲ ਮਿਲਣਗੇ।
ਠੀਕ ਹੈ ਜੀ, ਫਸਟ ਓਨਰ।
ਹਾਂਜੀ, ਟਰੈਕਟਰ ਦੇ ਕੋਈ ਵੀ ਨਟ ਨੂੰ ਹਜੇ ਤੱਕ ਚਾਬੀ ਨਹੀਂ ਲੱਗੀ, ਸਾਰਾ ਟਰੈਕਟਰ ਇਹਨਾਂ ਵਾਲਾ।
ਠੀਕ ਹੈ ਜੀ। ਹਾਂਜੀ, ਸੌ ਪਚਵੰਜਾ ਜੀ, ਫੋਰ ਸਟਾਰ ਰਿਵਰਸ ਪੀਟੀਓ ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਮੇਰੇ ਲੋਕਲ ਬਰਨਾਲੇ ਦਾ ਨੰਬਰ ਆ, ਮੇਰੇ ਪਿੰਡੀ ਟਰੈਕਟਰ ਨੌ ਆ ਇਹ।
ਠੀਕ ਹੈ ਜੀ, ਤੇਰੇ ਪਿੰਡ।
ਹਾਂ ਹਾਂ ਜੀ, ਮੇਰੇ ਪਿੰਡ ਦੀ ਟਰੈਕਟਰ ਹੈਗਾ ਇਹ।
ਠੀਕ ਹੈ ਜੀ,
ਤੇ ਮੰਗਲੇ ਟਾਇਰ ਇਹਦੇ ਆ ਗਏ ਨੱਬੇ ਤੋਂ ਪਚਾਨਵੇਂ ਪੈਸੇ, ਮੂਹਰਲੇ ਨਾਲ ਦੇ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਮਿੱਤਰੋ, ਪਿੰਡ ਪੱਖੋ ਦੇ ਵਿੱਚ ਖੜੇ ਆ ਤੇ ਬਾਈ ਨਾਲ ਹੈ ਆਪਣੇ ਨਸੱਤਰ, ਬਾਈ ਨਾਲ ਗੱਲ ਕਰਾਂਗੇ ਵੀ ਕਿੰਨੇ ਕ ਟਰੈਕਟਰ ਨੇ। ਆ ਜਾਓ ਕਿਰਾ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਠੀਕ ਆ ਬਾਈ, ਵਧੀਆ ਜੀ ਵਧੀਆ।
ਚੜ੍ਹਦੀ ਕਲਾ। ਤੇ ਕਿੰਨੇ ਕ ਟਰੈਕਟਰ ਨੇ ਨਸੱਤਰ?
ਟਰੈਕਟਰ ਆਪਣੇ ਕੋਲੇ ਬਾਈ ਬਾਰਾਂ ਤੇਰਾਂ ਕੁ ਹੁੰਦੇ ਨੇ, ਕੁਛ ਸੇਲ ਹੋ ਗਿਆ ਅੱਜ ਦੋ ਕੁ ਟਰੈਕਟਰ, ਮੰਨੋ ਸੱਤ ਅੱਠ ਕੁ ਟਰੈਕਟਰ ਹਜੇ ਹੋਣਗੇ ਅੱਜ, ਨੌ ਕੁ ਹੋਣਗੇ ਮੰਨ ਕੇ ਚਲੋ ਗਿਣ ਲੈਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਘੱਟੋ ਘੱਟ ਕਿੱਥੋਂ ਸਟਾਰਟ ਹੋ ਜਾਂਦਾ ਟਰੈਕਟਰ ਤੁਹਾਡੇ ਕੋਲੇ?
ਸਾਡੇ ਕੋਲੇ ਮੰਨ ਕੇ ਚਲੋ ਕਬਾੜ ਦੇ ਰੇਟ ਜੇ ਤੋਂ ਜਿਹੜਾ ਕੋਈ ਵਿੱਚ ਕੱਟਦੇ ਅਸੀਂ ਉੱਥੋਂ ਸਟਾਰਟ ਹੀ ਹੈ। ਜੇ ਕਿਸੇ ਨੇ ਕੋਈ ਕੰਮ ਲੈਣ ਵਾਲਾ ਲੈਣਾ ਤਾਂ ਅਸੀਂ ਨਹੀਂ ਵੀ ਦਿੰਦੇ ਕਬਾੜ ਦੇ।
ਜਾਣੀ ਕਿ ਰੇੜੀ ਕੱਪੇ ਦਾ ਟਰੈਕਟਰ, ਟਰਾਲੀ ਟਰੂਲੀ ਦਾ,
ਹਾਂ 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 ਹਾਂ, ਘੱਟ ਤੋਂ ਜਿੰਨਾ ਕੁ ਕਬਾੜ 'ਚ ਟਰੈਕਟਰ ਵਿਕਦਾ ਉੱਥੋਂ ਕੋ ਵੀ ਸਟਾਰਟ ਲੈ ਲੈਂਦੇ।
ਉੱਥੋਂ ਵੀ ਕਰ ਲੈਂਦੇ।
ਹਾਂ ਹਾਂ ਹਾਂ,
ਅੱਜ ਕਿੱਥੋਂ ਸਟਾਰਟ ਹੈ?
ਅੱਜ ਆਪਣੇ ਕੋਲੋਂ ਲਾਸਟ ਰੇਟ ਪਚਾਨਵੇਂ ਹਜ਼ਾਰ ਆ, ਪਚਾਨਵੇਂ ਹਜ਼ਾਰ ਹੀ ਆਪਾਂ ਨੂੰ ਉਹ ਕਬਾੜੀਏ ਦੇ ਰਹੇ ਨੇ, ਪਰ ਉਹ ਟਰੈਕਟਰ ਚੰਗਾ ਜੇ ਕਿਸੇ ਜ਼ਿਮੀਂਦਾਰ ਕੋਲੇ ਵਗ ਜੇ ਚੰਗੀ ਗੱਲ।
ਪਚਾਨਵੇਂ ਹਜ਼ਾਰ। ਪਚਾਨਵੇਂ ਹਜ਼ਾਰ ਦਾ ਜੇ ਲਾਈਏ ਯਾਰ, ਅੱਜ ਨਵਾਂ ਮੋਟਰਸਾਈਕਲ ਨਿਕਲਦਾ ਹਨਾ।
ਹਾਂ ਹਾਂ ਜੀ, ਹਾਂਜੀ ਹਾਂ,
ਅੱਜ ਇੱਕ ਟਰੈਕਟਰ ਮਿਲਦਾ ਖੇਤੀ ਦਾ ਕੰਮ ਕਰਨ ਵਾਸਤੇ,
ਪੂਰਾ ਜ਼ਿੰਮੇਵਾਰੀ ਬਾਹ ਕੇ ਚੈੱਕ ਕਰਨ ਵਾਲਾ ਟਰੈਕਟਰ ਦੇਵਾਂਗੇ ਆਪਾਂ ਅਗਲੇ।
ਬਾਹ ਕੇ ਚੈੱਕ ਕਰਨ ਵਾਲਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਐਗਜ਼ੈਕਟ ਲੋਕੇਸ਼ਨ ਜੀ ਕੀ ਪੈ ਜਾਂਦੀ ਆਪਣੀ ਇੱਥੇ?
ਇਹ ਪੱਖੋਂ ਕਲਾਂ ਪਿੰਡ ਹੈ ਜੀ ਬਰਨਾਲੇ ਜ਼ਿਲ੍ਹੇ ਦਾ।
ਠੀਕ ਹੈ ਜੀ,
ਬਰਨਾਲਾ ਇੱਥੋਂ ਪੈਂਦਾ ਵੀਹ ਕਿਲੋ, ਮਾਨਸਾ ਤੀਹ ਤੇ ਰਾਮਪੁਰਾ ਪੱਚੀ ਕਿਲੋਮੀਟਰ।
ਹਾਂਜੀ, ਠੀਕ ਹੈ ਜੀ,
ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਮਾਨਸਾ ਰੋਡ ਦੇ ਉੱਤੇ ਪਿੰਡ ਹੈਗਾ, ਬਰਨਾਲਾ ਮਾਨਸਾ ਰੋਡ।
ਠੀਕ ਹੈ ਜੀ। ਲਓ ਵੀ ਮਿੱਤਰੋ, ਤੁਹਾਨੂੰ ਅੱਜ ਤੋਹਫਾ ਦੇਣ ਆ ਰਿਹਾ ਟਰੈਕਟਰ ਕੁੱਲ ਪਚਾਨਵੇਂ ਹਜ਼ਾਰ ਰੁਪਏ ਚ। ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕੰਮ ਧੰਦੇ ਵਾਸਤੇ, ਘਰੇ ਟਰਾਲੀ ਕੱਪੇ ਵਾਸਤੇ ਟਰੈਕਟਰ ਪੂਰਾ ਸੋਹਣਾ ਹੈ, ਹੈ ਨਾ ਨਸੱਤਰ?
ਹਾਂਜੀ ਹਾਂਜੀ ਹਾਂਜੀ
ਹਲਾਂ ਦਾ ਵੀ ਤੁਸੀਂ ਕੰਮ ਲੈ ਸਕਦੇ ਹੋ ਜੇ ਥੋੜੀ ਵਾਹੀ ਹੈ।
ਹਾਂਜੀ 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 ਹਾਂਜੀ, ਸਾਰਾ ਟਰੈਕਟਰ ਇਹਨਾਂ ਵਾਲਾ ਜੀ, ਮਗਰਾਟ ਵੀ ਟਰੈਕਟਰ ਦੇ ਨਾਲ ਦੇ ਨੇ।
ਟਰੈਕਟਰ ਰੰਗ ਪੇਂਟ ਦਾ ਕਿਵੇਂ ਨਸੱਤਰ? ਨਾਲ ਦੇ ਨੇ।
ਹਾਂਜੀ, ਮੰਗਲੇ ਟਾਇਰ ਗੁੱਡੀਆਰ ਦੇ ਹੋਣਗੇ ਪੰਤਾਲੀ ਪੈਸੇ, ਅੱਧੇ ਲਾ ਲਓ ਪੰਜਾਹ ਪੈਸੇ, ਤੇ ਮੂਹਰਲੇ ਟਾਇਰ ਹੈਗੇ ਨੇ ਪਝੱਤਰ ਪੈਸੇ ਐਮ ਆਰ ਐਫ ਦੇ।
ਠੀਕ ਹੈ ਜੀ, ਠੀਕ। ਮੈਂ ਸੁਣਿਆ ਕਹਿੰਦੇ ਫਸਟ ਓਨਰ ਹੈ ਇਹ, ਸੰਗਰੂਰ ਨੰਬਰ ਹੈ, ਸਾਰਾ ਰੇਨ ਵਾਲਾ।
ਹਾਂਜੀ ਹਾਂਜੀ, ਸੰਗਰੂਰ ਨੰਬਰ ਆ ਜੀ। ਹਾਂਜੀ, ਸਾਰਾ ਰੀਜਨਲ ਆ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਮਾਡਲ ਇਹ ਇਕਾਨਵੇਂ ਆ ਗਿਆ।
ਮਾਡਲ ਇਕਾਨਵੇਂ ਜੀ।
ਤੇ ਰੇਟ ਕਿੰਨਾ ਆ ਗਿਆ? ਸੱਤਰ।
ਰੇਟ ਜੀ ਉਹ ਤਾਂ ਇੱਕ ਦਸ ਮੁੱਲ ਕਰਦੇ ਆ, ਪਰ ਦੇਣ ਲੈਣ ਦਾ ਪਚਾਨਵੇਂ ਹਜ਼ਾਰ ਰੁਪਿਆ ਜੀ, ਖਿੱਚ ਕੇ ਜੀ।
ਹਾਂ, ਪੂਰਾ ਖਿੱਚ ਕੇ
ਟਰੈਕਟਰ ਇੰਜਣ ਦਾ ਇੰਨਾ ਚੰਗਾ ਵੀ ਚੱਕ ਵਾਲਾ ਬਾਹ ਕੇ ਪੇਮੈਂਟ ਕਰ ਜੇ ਸਾਨੂੰ।
ਬਾਹ ਕੇ।
ਹਾਂਜੀ ਹਾਂਜੀ।
ਠੀਕ ਹੈ, ਬਾਹ ਕੇ ਤਸੱਲੀ ਕਰਕੇ ਮਿੱਤਰੋ ਪੇਮੈਂਟ ਬਾਅਦ ਚ ਕਰ ਸਕਦੇ ਹੋ ਤੁਸੀਂ। ਪੂਰੇ ਅੱਠ ਸੌ ਪਚਵੰਜਾ ਆ ਗਿਆ ਤੇ ਟਰੈਕਟਰ ਇਹ ਵੀ ਚੰਗਾ ਬਾਈ, ਅੰਦਰ ਪੰਪ ਵਾਲਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਰਾ। ਰੰਗ ਪੇਂਟ ਦਾ ਬਾਈ ਕਿਵੇਂ ਆ?
ਸਾਰਾ ਟਰੈਕਟਰ ਇਹਨਾਂ ਵਾਲਾ ਜੀ, ਪੰਜਾਬ ਨੰਬਰ ਆ ਇਹ, ਟਾਇਰ ਚੌਂਕੜਾ ਨਵਾਂਗਾ।
ਚੌਕੜਾ ਟਾਇਰ ਰੁਪਈਆ ਨੇ,
ਹਾਂ, ਇੰਜਣ ਗੇਅਰ ਦਾ ਰੁਪਈਏ ਦਾ ਰੁਪਈਆ ਗਾ ਜੀ, ਜਮਾ ਜੀ, ਚੈੱਕ ਕਰਕੇ ਲੈ ਕੇ ਜਾਵੇ ਬੰਦਾ।
ਇੰਜਨ ਗੇਅਰ ਦਾ ਚੈੱਕ ਕਰਕੇ ਫੁੱਲ ਗਾਰੰਟੀ।
ਹਾਂਜੀ ਹਾਂਜੀ, ਪੂਰੀ ਗਾਰੰਟੀ ਹੈ ਜੀ ਸਾਰੇ ਟਰੈਕਟਰ ਦੀ।
ਠੀਕ ਆ, ਫੁੱਲ ਗਾਰੰਟੀ ਆ ਬਾਈ ਸਾਰੇ ਟਰੈਕਟਰ ਦੀ। ਮਗਰਿਆਟ ਮਗਰੂਟ ਦਿਖਾ ਦੇ ਬੱਬੂ ਵੀ ਵਿੱਚ ਟਰੈਕਟਰਾਂ ਦੇ ਗਲੇ ਫਲੇ ਪਏ ਹੁੰਦੇ ਆ, ਇਹਦੇ ਮਗਰਿਆਟ ਵੀ ਪੂਰੇ ਸੋਹਣੇ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਸਤਾਨਵੇਂ ਮਾਡਲ ਦਾ ਰੇਟ ਕਿੰਨਾ ਹੈ?
ਰੇਟ ਜੀ ਇਹ ਦੋ ਲੱਖ ਦਾ ਦੇ ਦਾਂਗੇ, ਦੋ ਲੱਖ ਵੀਹ ਹਜ਼ਾਰ ਡਿਮਾਂਡ ਆ, ਵੀਹ ਹਜ਼ਾਰ ਛੱਡ ਦਾਂਗੇ ਬਸ।
ਵੀਹ ਹਜ਼ਾਰ।
ਹਾਂ, ਚਾਰੇ ਟਾਇਰ ਚੌਂਕੜਾ ਜੇਕੇ ਕੰਪਨੀ ਦੇ ਨਵੇਂ ਆ ਜੀ।
ਠੀਕ ਹੈ ਜੀ, ਤੇ ਵੀਹ ਹਜ਼ਾਰ ਮਿੱਤਰੋ ਇਹ ਤੇ ਡਿਸਕਾਊਂਟ ਹੈ ਤੇ ਬਾਕੀ ਥੋੜਾ ਬਹੁਤਾ ਵੀ ਹੋਰ ਵੀ ਹੋ ਸਕਦਾ। ਮੂਹਰੇ ਸਵਰਾਜ ਆ ਗਿਆ, ਟਰੈਕਟਰ ਚੈੱਕ ਕਰ ਸਕਦੇ ਹੋ ਬਈ ਜਿਵੇਂ ਇਹ ਚਮਕੀ ਜੇ ਜਾਂਦਾ ਰੰਗ ਪੇਂਟ ਦਾ।
ਰੰਗ ਪੇਂਟ ਜੀ ਮਾੜਾ ਮੋਟਾ ਕੋਈ ਨਾਮ ਬੰਤਰ ਹੋਇਆ ਪੁਰਾਣਾ ਕੋਈ ਸਾਲ ਛੇ ਮਹੀਨਿਆਂ ਦਾ, ਪਰ ਉਹ ਕੋਈ ਗਾਹਕ ਨਹੀਂ ਕਰਾਇਆ ਹੋਇਆ ਪਹਿਲਾਂ ਦਾ।
ਹਾਂ
ਪੰਜਾਬ ਲੰਬਰ ਆ ਜੀ, ਮੰਗਲੇ ਟਾਇਰ ਜੇਕੇ ਦੇ ਨੱਬੇ ਪੈਸੇ ਆ, ਮੂਹਰਲੇ ਸੱਤਰ ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇੰਜਣ ਦੀ ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂਜੀ, ਇੰਜਣ ਦੀ ਫੁੱਲ ਜ਼ਿੰਮੇਵਾਰੀ।
ਉੱਨੀ ਸੌ ਨੜਿਨਵੇਂ ਮਾਡਲ ਆ, ਇੱਕ ਲੱਖ ਸੱਤਰ ਹਜ਼ਾਰ ਡਿਮਾਂਡ ਆ, ਇੱਕ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ, ਇੱਕ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਇੱਕ ਲੱਖ ਸੱਠ।
ਬਾਹਰ ਪੰਪ ਵਾਲਾ ਨੜਿਨਵੇਂ ਮਾਡਲ ਟਰੈਕਟਰ ਹੈ
ਤੇ ਅੱਗੇ ਆ ਗਿਆ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੀ ਕਿਰਾ।
ਇਹ ਬਾਈ ਜੀ, ਉੱਨੀ ਸੌ ਅਠਾਨਵੇਂ ਮਾਡਲ ਆ, ਸਾਰਾ ਟਰੈਕਟਰ ਇਹਦੇ ਨਾਲ, ਕਿਤੇ ਵੀ ਇੱਕ ਟਰੈਕਟਰ ਦੇ ਕਲਮ ਲੱਗੀ ਹੋਈ ਤਾਂ ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂਜੀ, ਠੀਕ ਹੈ,
ਅਠਾਨਵੇਂ ਮਾਡਲ ਆ, ਮੰਗਲੇ ਟਾਇਰ ਸੱਤਰ ਪੈਸੇ ਆ, ਪੋਲੋ ਦੇ ਮੂਹਰਲੇ ਪੋਲੋ ਦੇ ਨਵੇਂ ਆ ਜੀ।
ਠੀਕ ਹੈ ਜੀ। ਬਾਹਰ ਪੰਪ ਵਾਲਾ ਆ ਗਿਆ।
ਬਾਹਰ ਪੰਪ ਵਾਲਾ ਆ ਗਿਆ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਦੋ ਲੱਖ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਹਾਂਜੀ, ਦੋ ਲੱਖ ਪੰਦਰਾਂ ਦਾ, ਦੋ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਪੂਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਛੋਟੇ ਕਿਸਾਨ ਲਈ। ਇਹਦੇ ਬਾਰੇ ਦੱਸੀ ਬਾਈ ਨੂੰ ਸੱਤਰ।
ਇਹ ਬਾਈ ਜੀ ਦੋ ਹਜ਼ਾਰ ਅੱਠ ਮਾਡਲ ਆ, ਟਾਇਰ ਚੌਂਕੜਾ ਗੁੱਡੀਅਰ ਦੇ ਨਵੇਂ ਨੇ, ਪਹਿਲੇ ਘਰ ਦਾ ਨਵਾਂ ਕਢਾਇਆ ਹੋਇਆ ਟਰੈਕਟਰ, ਸਾਰੇ ਏਡੀ ਪ੍ਰੂਫ ਨਾਲ ਮਿਲਣਗੇ।
ਠੀਕ ਹੈ ਜੀ, ਫਸਟ ਓਨਰ।
ਹਾਂਜੀ, ਟਰੈਕਟਰ ਦੇ ਕੋਈ ਵੀ ਨਟ ਨੂੰ ਹਜੇ ਤੱਕ ਚਾਬੀ ਨਹੀਂ ਲੱਗੀ, ਸਾਰਾ ਟਰੈਕਟਰ ਇਹਨਾਂ ਵਾਲਾ।
ਠੀਕ ਹੈ ਜੀ। ਹਾਂਜੀ,
ਇਹ ਮੰਨ ਕੇ ਚਲੋ ਦੇ ਦਾਂਗੇ ਦੋ ਲੱਖ ਸੱਠ ਹਜ਼ਾਰ ਦਾ।
ਦੋ ਲੱਖ ਸੱਠ ਹਜ਼ਾਰ ਦਾ
ਹਾਂ, ਦੋ ਲੱਖ ਪਝੱਤਰ ਹਜ਼ਾਰ ਡਿਮਾਂਡ ਆ, ਪੰਦਰਾਂ ਹਜ਼ਾਰ ਇਹ ਚੋਂ ਮੌਕੇ ਤੇ।
ਡਿਸਕਾਊਂਟ ਹੈ।
ਹਾਂਜੀ ਹਾਂਜੀ।
ਪੰਦਰਾਂ ਹਜ਼ਾਰ ਮਿੱਤਰੋ ਇਸ ਟਰੈਕਟਰ ਚੋਂ ਡਿਸਕਾਊਂਟ ਹੈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ ਰੰਗ ਪੇਂਟ ਦਾ ਸਾਰਾ ਟਰੈਕਟਰ A to Z ਰੇਹ ਨਾਲ ਹੈ। ਤੇ ਮੂਹਰੇ ਆ ਗਿਆ ਸੱਤ ਸੌ ਪੰਜਾਹ ਸੋਨਾਲੀਕਾ। ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਦਸ ਮਾਡਲ ਆ, ਟਾਇਰ ਚਾਰ ਐਮ ਆਰ ਐਫ ਦੇ ਨਵੇਂ ਨੇ।
ਠੀਕ ਹੈ ਜੀ,
ਇਹ ਤੇਲ ਬ੍ਰੇਕਾਂ ਆ ਗਿਆ, ਸਟੀਅਰਿੰਗ ਦਾ ਤੇਲ ਅੱਡ ਆ ਗਿਆ, ਡਬਲ ਪੰਪ ਆ ਗਿਆ, ਪਾਵਰ ਸਟੀਅਰਿੰਗ।
ਸਟੀਅਰਿੰਗ ਦਾ ਤੇਲ ਅਲੱਗ ਹੈ।
ਹਾਂ ਹਾਂ, ਫੁੱਲ ਟੌਪ ਟਰੈਕਟਰ ਆ ਜੀ ਇਹ, ਡਿਸਟ੍ਰੀਬਿਊਟਰ ਆ ਗਿਆ ਚ, ਸਾਰੇ ਫੰਕਸ਼ਨ ਆ ਗਏ।
ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਪਹਿਲੇ ਘਰ ਦਾ ਟਰੈਕਟਰ ਆ ਜੀ ਇਹ, ਕੈਸ਼ ਦੀ ਕਾਪੀ ਆ, ਕੋਈ ਲੋਨ ਨਹੀਂ। ਹਾਂ ਹਾਂਜੀ ਹਾਂਜੀ।
ਕੈਸ਼ ਦੀ ਕਾਪੀ ਹੈ। ਠੀਕ ਹੈ ਜੀ,
ਤੇ ਇਹ ਟਰੈਕਟਰ ਆਪਾਂ ਦੇ ਦਾਂਗੇ ਤਿੰਨ ਲੱਖ ਸੱਠ ਹਜ਼ਾਰ ਦਾ, ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਇਹਦੀ।
ਤਿੰਨ ਨੱਬੇ ਡਿਮਾਂਡ ਹੈ, ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ, ਤੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਮਿੱਤਰੋ ਇਹ ਚੋਂ ਹੋ ਗਿਆ।
ਹਾਂ ਹਾਂ ਤੀਹ ਹਜ਼ਾਰ ਰੁਪਿਆ ਇਹਦੇ ਚੋਂ। ਟਰੈਕਟਰ ਨੂੰ ਅਲੱਗ ਬਾਹ ਕੇ ਚੈੱਕ ਕਰਕੇ ਫੇਰ ਟਰੈਕਟਰ ਨੂੰ ਹੱਕੇ ਆਪਣੇ ਘਰੋਂ, ਇੰਨੀ ਜ਼ਿੰਮੇਵਾਰੀ ਆ।
ਫੇਰ ਫੇਰ ਜਾਵੇ।
ਹਾਂਜੀ ਹਾਂਜੀ।
ਠੀਕ ਹੈ ਜੀ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਜੀ, ਚਾਰ ਸਟਾਰ ਰਿਵਰਸ ਪੀਟੀਓ। ਬਾਈ ਦੱਸੀ ਇਹਦੇ ਬਾਰੇ।
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਮੇਰੇ ਲੋਕਲ ਬਰਨਾਲੇ ਦਾ ਨੰਬਰ ਆ, ਮੇਰੇ ਪਿੰਡੀ ਟਰੈਕਟਰ ਨੌ ਆ ਇਹ।
ਠੀਕ ਹੈ ਜੀ। ਤੇਰੇ ਪਿੰਡ?
ਹਾਂ ਹਾਂ ਜੀ, ਮੇਰੇ ਪਿੰਡ ਦੀ ਟਰੈਕਟਰ ਹੈਗਾ ਇਹ।
ਠੀਕ ਹੈ ਜੀ।
ਤੇ ਮੰਗਲੇ ਟਾਇਰ ਇਹਦੇ ਆ ਗਏ ਨੱਬੇ ਤੋਂ ਪਚਾਨਵੇਂ ਪੈਸੇ, ਮੂਹਰਲੇ ਨਾਲ ਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟਰੈਕਟਰ ਸਾਰਾ ਰੀਨਲ ਆ, ਕੋਈ ਕਲੱਚ ਦਾ ਜੋੜ ਵੀ ਨਹੀਂ ਹਜੇ ਤੱਕ ਖੁੱਲਿਆ ਜੀ ਇਹਦਾ।
ਸਾਰਾ।
ਦੋ ਹਜ਼ਾਰ ਤੇਰਾਂ ਮਾਡਲ ਆ, ਇਹਦੀ ਡਿਮਾਂਡ ਚਾਰ ਲੱਖ ਸੱਤਰ ਹਜ਼ਾਰ ਆ, ਚਾਰ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਚਾਰ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ। ਤੇ ਬਾਈ ਇਸ ਤੋਂ ਇਲਾਵਾ ਨਛੱਤਰ ਹੋਰ ਵੀ ਟਰੈਕਟਰ ਹੁੰਦੇ ਆਪਣੇ ਕੋਲ?
ਟਰੈਕਟਰ ਹੁੰਦੇ ਨੇ ਹਾਂਜੀ, ਅੱਜ ਦੋ ਟਰੈਕਟਰ ਸੇਲ ਹੋਏ ਨੇ, ਉਹ ਅੰਦਰ ਲਾਤੇ, ਬਾਕੀ ਟਰੈਕਟਰ ਇੱਕ ਦੋ ਤਿਆਰ ਜੇ ਹੋਈ ਜਾਂਦੇ ਨੇਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ, ਆਪਾਂ ਟਰੈਕਟਰ ਦਾ ਕੰਮ ਧੰਦਾ ਕਰਵਾ ਕੇ ਫੇਰ ਟਰੈਕਟਰ ਵੇਚਦੇ ਹਾਂ ਜੀ। ਜੇ ਕੋਈ ਮਾੜਾ ਮੋਟਾ ਦੋ ਰੁਪਈਏ ਲੱਗਦੇ ਲਾ ਕੇ ਫੇਰ ਅਗਲੇ ਨੂੰ ਕੋਈ ਦਿੱਕਤ ਨਾ ਆਵੇ ਜ਼ਿਮੀਂਦਾਰ ਨੂੰ। ਹਾਂ, ਅਸੀਂ ਕਿਉਂਕਿ ਆਮ ਜ਼ਿਮੀਂਦਾਰ ਆਪ ਆਂਗੇ ਖੇਤੀ ਕਰਦੇ ਹਾਂ।
ਦਿੱਕਤ ਨਾ ਆਵੇ ਜੀ। ਬਾਕੀ ਦੁਕਾਨਦਾਰੀ ਬਣਾਉਣ ਦੇ ਸਾਰੇ ਆ ਹਨਾ।
ਹਾਂਜੀ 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 ਹਾਂ, ਕਿਉਂ ਸਾਨੂੰ ਟਰੈਕਟਰ ਆਪਦੇ ਘਰੇ ਵੀ ਕੰਮ ਲੈਣਾ ਪੈਂਦਾ ਗਾ, ਅਸੀਂ ਵਧੀਆ ਕੰਮ ਧੰਦਾ ਕਰਾਉਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਜੇ ਕੋਈ ਕਿਸਾਨ ਟਰੈਕਟਰ ਵਿੱਚ ਕਟਾਉਣਾ ਚਾਹੁੰਦਾ ਹੈ, ਕੱਟ ਲਓਗੇ?
ਕੋਈ ਗੱਲ ਨਹੀਂ, ਕੱਟ ਲਾਂਗੇ ਜੀ। ਹਾਂਜੀ, ਕੱਟ ਲਾਂਗੇ।
ਠੀਕ ਹੈ।
ਬਾਕੀ ਇਹ ਦਸ ਮਾਡਲ ਤੋਂ ਲਾ ਕੇ ਉੱਚੇ ਮਾਡਲ ਤੱਕ ਆਪਾਂ ਲੋਨ ਵੀ ਕਰਵਾ ਕੇ ਦਿੰਨੇ ਆਂਗੇ।
ਠੀਕ ਹੈ, ਲੋਨ ਵੀ ਕਰਵਾ ਕੇ ਦਿੰਦੇ ਹੋ।
ਹਾਂ, ਲੋਨ ਵੀ ਕਰਵਾ ਕੇ ਦਿੰਨੇ, ਜੇ ਕਿਸੇ ਨੇ ਲੋਨ ਕਰਵਾਉਣਾਗਾ ਲੋਨ ਵੀ ਕਰਵਾ ਕੇ ਦਿੰਨੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਆ ਗਿਆ ਬਾਈ ਨਛੱਤਰ?
ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ, ਅਠਾਨਵੇਂ ਸੱਤ ਸੌ ਬਾਈ ਤਿਰਾਨਵੇਂ ਅੱਠ ਸੌ ਉਨਾਨਵੇਂ।
ਰਿਪੀਟ। ਬਹੁਤ ਬਹੁਤ ਧੰਨਵਾਦ ਬਾਈ ਨਛੱਤਰ।
ਠੀਕ ਆ ਬਾਈ।
ਤੇ ਲਓ ਵੀ ਮਿੱਤਰੋ, ਬਾਈ ਨੂੰ ਮੌਕਾ ਲਾਜ਼ਮੀ ਦਿਓ ਤੇ ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।